ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਚਉਥੀ ਵਾਰ ਚੱਲ ਰਹੀ ਹੈ ਤੇ ਪੰਜ ਪੌੜੀਆਂ ਆਪਣੀਆਂ ਹੋ ਗਈਆਂ ਸੀ। ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਰੰਗ ਮਜੀਠ ਕੁਸੁੰਬ ਦਾ ਕੱਚਾ ਪੱਕਾ ਕਿਤ ਵਿਚਾਰੇ। ਮਜੀਠ ਤੇ ਕੁਸੁੰਬੇ ਦਾ ਰੰਗ ਕਿਸ ਵਿਚਾਰ ਕਰਕੇ ਪੱਕਾ ਤੇ ਕੱਚਾ ਹੈ? ਧਰਤੀ ਉਖਣ, ਉਖਣ ਪਾਠ ਉਚਾਰਨ ਕਰਨਾ। ਕੱਢੀਐ ਮੂਲ ਮਜੀਠ ਜੜੀ ਜੜ ਤਾਰੇ। ਮਜੀਠ ਧਰਤੀ ਨੂੰ ਪੁੱਟ ਕੇ ਕੱਢੀਦਾ ਹੈ ਤੇ ਮਜੀਠ ਦਾ ਮੁੱਢ ਧਰਤੀ ਨਾਲ ਜੁੜਿਆ ਹੁੰਦਾ ਹੈ। ਉਖਲ ਮੋਹਲੇ ਕੁੱਟੀਐ ਪੀਹਣ ਪੀਸੈ ਚੱਕੀ ਭਾਰੇ। ਚੱਟੂ ਵਿੱਚ ਪਾ ਕੇ ਮੋਹਲੇ ਨਾਲ ਕੁੱਟੀ ਦੀ ਹੈ, ਫਿਰ ਪੀਹਣ ਵਾਲਾ ਚੱਕੀ ਦੇ ਭਾਰ ਨਾਲ ਪੀਸਦਾ ਹੈ। ਸਹਿ ਅਵੱਟਣ ਅੱਗ ਦਾ ਹੋਏ ਪਿਆਰੀ ਮਿਲੈ ਪਿਆਰੇ। ਅੱਗ ਦੇ ਉਬਾਲੇ ਸਹਾਰਦੀ ਹੈ, ਫਿਰ ਪਿਆਰੀ ਹੋ ਕੇ ਪਿਆਰੇ ਨਾਲ ਮਿਲਦੀ ਹੈ। ਪੋਹਲੀਓ ਸਿਰ ਕੱਢ ਕੈ ਫੁੱਲ ਕੁਸੁੰਬ ਚਲੁੰਬ ਖਿਲਾਰੇ। ਡੋਡੀਆਂ ਤੋਂ ਸਿਰ ਕੱਢ ਕੇ ਕੁਸੁੰਬੇ ਦਾ ਫੁੱਲ ਗਾੜ੍ਹਾ ਰੰਗ ਦੱਸਦਾ ਹੈ। ਖੱਟ ਤੁਰਸੀ ਦੇ ਰੰਗੀਐ ਕਪਟ ਸਨੇਹੁ ਰਹੈ ਦੇਹ ਚਾਰੇ। ਖੱਟਿਆਂ ਦੀ ਖਟਿਆਈ ਪਾ ਕੇ ਰੰਗੀਦਾ ਹੈ, ਝੂਠਾ ਪ੍ਰੇਮ ਚਾਰ ਦਿਨ ਹੀ ਰਹਿੰਦਾ ਹੈ, ਭਾਵ ਰੰਗ ਕੱਚਾ ਹੋਣ ਕਰਕੇ ਰਹਿੰਦਾ ਨਹੀਂ। ਨੀਵਾਂ ਜਿਣੈ ਉਚੇਰਾ ਹਾਰੇ। ਨਿਮਰਤਾ ਵਾਲਾ ਜਿੱਤ ਜਾਂਦਾ ਹੈ ਤੇ ਉੱਚਾ ਹੋਣ ਵਾਲਾ ਹਾਰ ਜਾਂਦਾ ਹੈ। ਕੀੜੀ ਨਿੱਕੜੀ ਨਿੱਕੜੀ ਚਲਤ ਕਰ ਭ੍ਰਿੰਗੀ ਨੋ ਮਿਲ ਭ੍ਰਿੰਗੀ ਹੋਵੈ। ਨਿੱਕੀ ਕੀੜੀ ਭ੍ਰਿੰਗੀ ਕੀੜੇ ਨਾਲ ਮਿਲ ਕੇ ਇੱਕ ਕੌਤਕ ਨਾਲ ਉਸੇ ਦਾ ਰੂਪ ਹੋ ਜਾਂਦੀ ਹੈ। ਨਿੱਕੜੀ ਦੀਸੈ ਮੱਕੜੀ ਸੂਤ ਮੂੰਹੋਂ ਕੱਢ ਗਿਰ ਫਿਰ ਸੰਗੋਵੈ, ਫਿਰ ਸੰਗੋਵੈ। ਕਹਿਣਾ ਨਿੱਕਾ ਕੀੜਾ ਦਿਸਦਾ ਹੈ, ਸੈਂਕੜੇ ਗਜ ਸੂਤ ਮੂੰਹੋਂ ਕੱਢ ਕੇ ਫਿਰ ਨਿਕਲਦਾ ਹੈ। ਨਿੱਕੜੀ ਮੱਖ ਵਖਾਣੀਐ ਮਾਖਿਓ ਮਿੱਠਾ ਭਾਗਠ ਹੋਵੈ। ਸ਼ਹਿਦ ਦੀ ਜਿਹੜੀ ਮੱਖੀ ਹੈ ਨਿੱਕੀ ਕਹੀਦੀ ਹੈ, ਉਸ ਦਾ ਮਿੱਠਾ ਸ਼ਹਿਦ ਧਨ ਪਾਤਰਾਂ ਦੇ ਘਰੀਂ ਹੁੰਦਾ ਹੈ। ਨਿੱਕੜਾ ਕੀੜਾ ਆਖੀਐ ਪੱਟ ਪਟੋਲੇ ਕਰ ਢੰਗ ਢੋਵੈ। ਰੇਸ਼ਮੀ ਕੀੜਾ ਨਿੱਕਾ ਕਹੀਦਾ, ਉਸ ਦੇ ਪੱਟ ਤੇ ਬਸਤਰ ਲੋਕ ਵਿਆਹਾਂ ਵਿਖੇ ਵਰੀਆਂ ਵਿੱਚ ਢੋਂਦੇ ਹਨ। ਗੁਟਕਾ ਮੂੰਹ ਵਿੱਚ ਪਾਏ ਕੈ ਦੇਸ ਦਿਸੰਤਰ ਜਾਏ ਖੜੋਵੈ। ਸਪੇਰਾ ਗੁਟਕਾ ਨਿੱਕਾ ਮਣਕਾ ਮੂੰਹ ਵਿੱਚ ਰੱਖ ਕੇ ਦੇਸ ਦੇਸਾਂਤਰਾਂ ਵਿੱਚ ਜਾ ਖੜੋਂਦਾ ਹੈ। ਮੋਤੀ ਮਾਣਕ ਹੀਰਿਆ ਪਾਤਸ਼ਾਹੋ ਲੈ ਹਾਰ ਪਰੋਵੈ। ਮੋਤੀ ਮਾਣਕ ਤੇ ਹੀਰਿਆਂ ਦੇ ਹਾਰ ਪਾਤਸ਼ਾਹ ਪੁਰਾ ਕੇ ਗਲਾਂ ਵਿੱਚ ਕਹਿੰਦੇ ਨੇ ਪਹਿਰਦੇ ਹਨ। ਪਾਏ ਸਮਾਇਣ ਦਹੀ ਬਿਲੋਵੈ। ਨਿੱਕੀ ਜਾਗ ਲਾ ਕੇ ਲੋਕ ਦਹੀਂ ਰਿੜਕਦੇ ਹਨ। ਲੱਤਾਂ ਹੇਠ ਲਤਾੜੀਐ ਘਾਹੋ ਨਾ ਕੱਢੈ ਸਾਹੋ ਵਿਚਾਰਾ। ਘਾਹ ਲੱਤਾਂ ਦੇ ਹੇਠ ਲਤਾੜੀਦਾ, ਵਿਚਾਰੇ ਨੂੰ ਸਾਹ ਨਹੀਂ ਲੈਣਾ ਮਿਲਦਾ। ਗੋਰਸ ਦੇ ਖੜਪਾ ਖਾਏ ਕੈ ਗਾਏ ਗਰੀਬੀ ਪਰਉਪਕਾਰਾ। ਗਊ ਵਿਚਾਰੀ ਗਰੀਬ ਉਸ ਘਾਹ ਨੂੰ ਖਾ ਕੇ ਦੁੱਧ ਦਿੰਦੀ ਹੈ ਪਰਉਪਕਾਰ ਲਈ। ਦੁੱਧੋ ਦਹੀ ਜਮਾਈਐ ਦਈਓ ਮੱਖਣ ਸ਼ਾਹੇ ਪਿਆਰਾ।
ਦੁੱਧ ਤੋਂ ਦਹੀਂ ਜਮਾਈਦਾ, ਦਹੀਂ ਚੋਂ ਮੱਖਣ ਤੇ ਲੱਸੀ ਪਿਆਰੇ ਲੱਗਦੇ ਹਨ। ਘੇ ਤੇ ਹੋਵਣ ਹੋਮ ਜਗ ਢੰਗ ਸੁਆਰਥ ਚੱਜ ਅਚਾਰਾ। ਘਿਓ ਤੋਂ ਹੋਮ ਤੇ ਜੱਗ ਵਿਆਹਾਂ ਦੇ ਕੰਮ ਤੇ ਹੋਰ ਕਈ ਭਲੇ ਕਰਤੱਵ ਹੁੰਦੇ ਹਨ। ਧਰਮ ਧੌਲ ਪ੍ਰਗਟ ਹੋਏ ਧੀਰਜ ਵਹਿ ਸਹਿ ਸਿਰ ਭਾਰਾ। ਗਾਂ ਤੋਂ ਬਲਦ ਪ੍ਰਗਟ ਹੁੰਦਾ, ਜੰਮਦਾ ਜੋ ਧੀਰਜ ਧਾਰ ਕੇ ਹਲਾਂ ਗੱਡਾਂ ਹੇਠ ਵਗਦਾ ਹੈ ਤੇ ਫਿਰ ਸਿਰ ਤੇ ਭਾਰ ਚੁੱਕਦਾ ਹੈ, ਉਸ ਵਿਚਾਰੇ ਦਾ ਧਰਮ ਜਾਂ ਫਰਜ਼ ਹੀ ਇਹੋ ਹੀ ਹੋ ਚੁੱਕਾ ਹੈ। ਇੱਕ ਇੱਕ ਜਾਓ ਜਣੇਂਦਿਆਂ ਚਹੁ ਚੱਕਾਂ ਵਿੱਚ ਵਗ ਹਜ਼ਾਰਾਂ। ਇੱਕ ਇੱਕ ਵੱਛੇ ਦੇ ਜਨਨ ਤੋਂ ਹਜ਼ਾਰਾਂ ਵਗ ਚਾਰ ਚੱਕਾਂ ਵਿਖੇ ਹੋ ਜਾਂਦੇ ਹਨ। ਤ੍ਰਿਣ ਅੰਦਰ ਵੱਡਾ ਪਸਾਰਾ, ਤ੍ਰਿਣ ਅੰਦਰ ਵੱਡਾ ਪਾਸਾਰਾ, ਘਾਹ ਦੇ ਅੰਦਰ ਵੱਡਾ ਫੈਲਾਓ ਹੈ। ਲੋਹੜਾ ਤਿਲ ਹੋਏ ਜੰਮਿਆ, ਨੀਚੋ ਨੀਚ ਨ ਆਪ ਗਣਾਇਆ। ਨਿੱਕਾ ਤਿਲ ਹੋ ਕੇ ਉਤਪਤ ਹੋਇਆ, ਨੀਵੇਂ ਚੋਂ ਨੀਵਾਂ ਹੋ ਕੇ ਆਪ ਨੂੰ ਕੁਝ ਨਾ ਗਣਾਇਆ। ਫੁੱਲਾਂ ਸੰਗਤ ਵਾਸਿਆ ਹੋਏ ਨਿਰਗੰਧ ਸੁਗੰਧ ਸੁਹਾਇਆ। ਫੁੱਲਾਂ ਦੀ ਸੰਗਤ ਵਿੱਚ ਜਦੋਂ ਇਸ ਨਿਰਵਾਸ ਨੇ ਵਾਸ ਕੀਤਾ, ਚੰਗੀ ਵਾਸਨਾ ਨਾਲ ਸੋਭਿਆ। ਕਹਿੰਦੇ ਕੋਹਲੂ ਪਾਏ ਪੀੜਾਇਆ ਹੋਏ ਫੁਲੇਲ ਖੇਲ ਵਰਤਾਇਆ। ਜਦ ਇਹ ਕੋਹਲੂ ਵਿਖੇ ਪੀੜਿਆ ਗਿਆ ਤਾਂ ਫੁਲੇਲ ਬਣ ਕੇ ਚੰਗਾ ਕੌਤਕ ਦੱਸਿਆ। ਪਤਿਤ ਪਵਿੱਤਰ ਚਲਿੱਤਰ ਕਰ ਪਤਸਾਹ ਸਿਰ ਧਰ ਸੁਖ ਪਾਇਆ। ਪਾਪੀਆਂ ਨੂੰ ਪਵਿੱਤਰ ਕਰਨ ਹਾਰ ਈਸ਼ਵਰ ਨੇ ਅਜਿਹਾ ਚਲਿੱਤਰ ਕੀਤਾ ਕਿ ਪਾਤਸ਼ਾਹ ਨੇ ਉਸ ਫੁਲੇਲ ਨੂੰ ਸਿਰ ਪਰ ਮਣ ਕੇ ਸੁਖ ਪਾਇਆ। ਭਾਵ ਨਿਮਰਤਾ ਨੇ ਪਾਪੀ ਕਾਲੇ ਤਿਲ ਨੂੰ ਫੁਲੇਲ ਦੀ ਪਦਵੀ ਦੇ ਕਰਕੇ ਪਾਤਸ਼ਾਹ ਦੇ ਸਿਰਾਂ ਤੇ ਪਹੁੰਚਾਇਆ। ਦੀਵੈ ਪਾਏ ਜਲਾਇਆ, ਦੀਵੈ ਪਾਏ ਜਲਾਇਆ, ਕੁਲ ਦੀਪਕ ਜਗ ਬਿਰਧ ਸਦਾਇਆ। ਦੀਵੇ ਪਾ ਕੇ ਜਦੋਂ ਸਾੜਿਆ ਤਦ ਜਗਤ ਵਿਖੇ ਕੁਲ ਦੀਪਕ ਭਾਵ ਕੁਲ ਦਾ ਪ੍ਰਕਾਸ਼ਕ ਨਾਮ ਰੱਖਿਆ। ਕੱਜਲ ਹੋਆ ਦੀਵੇ ਹੋ ਅੱਖੀ ਅੰਦਰ ਜਾਏ ਸਮਾਇਆ। ਦੀਵੇ ਤੋਂ ਕੱਜਲ ਬਣ ਕੇ ਅੱਖਾਂ ਦੇ ਵਿੱਚ ਜਾ ਮਿਲਿਆ। ਬਾਲਾ ਹੋਏ ਨਾ ਵੱਡਾ ਕਹਾਇਆ, ਵੱਡਾ ਹੋ ਕੇ ਵੀ ਆਪ ਨੂੰ ਵੱਡਾ ਨਾ ਕਹਾਇਆ। ਹੋਏ ਵੜੇਵਾਂ ਜੱਗ ਵਿੱਚ ਬੀਜੇ ਤਨ ਖੇਹ ਨਾਲ ਰਲਾਇਆ। ਜੱਗ ਵਿੱਚ ਵੜੇਵੇਂ ਨੇ ਹੋ ਕੇ ਬੀਜਿਆ, ਜਾ ਕੇ ਖੇਹ ਨਾਲ ਆਪਣੇ ਸਰੀਰ ਨੂੰ ਰਲਾ ਦਿੱਤਾ। ਬੂਟੀ ਹੋਏ ਕਪਾਹ ਦੀ ਟੀਂਡੇ ਹੱਸ ਹੱਸ ਆਪ ਖਿੜਾਇਆ। ਕਹਿੰਦੇ ਇਸ ਨਿਮਰਤਾ ਕਰਕੇ ਕਪਾਹ ਦੀ ਬੂਟੀ ਹੋਈ, ਜਿਸ ਨਾਲ ਟੀਂਡੇ ਨੇ ਲਾ ਕੇ ਹੱਸ ਹੱਸ ਕੇ ਆਪ ਨੂੰ ਪ੍ਰਫੁੱਲਤ ਕੀਤਾ। ਦੁਹ ਮਿਲ ਵੇਲਣ ਵੇਲਿਆ ਲੂੰ ਲੂੰ ਕਰ ਤੁੰਬ ਤੁੰਬਾਇਆ। ਇਸ ਕਰਕੇ ਦੋਹੋਂ ਵੇਲਣਿਆਂ ਵਿੱਚ ਮਿਲ ਕੇ ਵੇਲਿਆ, ਵਾਲ ਵਾਲ ਕਰਕੇ ਫਿਰ ਤੁੰਬਿਆ। ਪਿੰਜਣ ਪਿੰਜ ਉਡਾਇਆ ਕਰ ਕਰ ਗੋੜੀ ਸੂਤ ਕਤਾਇਆ। ਫਿਰ ਪੇਂਜੇ ਨੇ ਪਿੰਜ ਪਿੰਜ ਕੇ ਉਡਾਇਆ, ਤੀਮਰਤਾ ਨੇ ਫਿਰ ਗੋਹੜੇ ਕਰ ਕਰਕੇ ਸੂਤ ਕੱਤਿਆ। ਵਣ ਤੋਂ ਵੁਣ ਤਣ ਵੁਣ, ਤਣ ਵੁਣ ਖੁੰਭ ਚੜ੍ਹਾਏ ਕੈ ਦੇ ਦੇ ਦੁੱਖ ਧੁਆਏ ਰੰਗਾਇਆ। ਤਣਕੇ ਫਿਰ ਉਣਕੇ ਖੁੰਭ ਚੜ੍ਹਾ ਕੇ ਵੱਡੇ ਦੁੱਖ ਦੇ ਦੇ ਕੇ ਧੁਆਏ ਕਹਿੰਦੇ ਰੰਗਾਉਣਾ ਕੀਤਾ। ਐ ਕੈਂਚੀ ਕੈਂਚੀ ਕੱਟਣ ਕੱਟਿਆ ਸੂਈ ਧਾਗੇ ਜੋੜ ਸਿਵਾਇਆ।
ਕਹਿੰਦੇ ਕੈਂਚੀ ਨੇ ਕਾਟ ਕੱਟੀ ਅਤੇ ਫਿਰ ਸੂਈ ਧਾਗੇ ਨੇ ਉਹ ਕਾਤਰਾਂ ਜੋੜ ਕੇ ਸੀਤਨਾ ਕੀਤੀਆਂ। ਲੱਜਣ ਕੱਜਣ ਹੋਏ ਕਜਾਇਆ। ਇਸ ਨਿਮਰਤਾ ਦੇ ਸਾਧਨ ਕਰਕੇ ਕੱਪੜੇ ਨੇ ਕੱਜਣ ਵਾਲਾ ਹੋ ਕੇ ਲੋਕਾਂ ਨੂੰ ਪਾਲੇ ਤੋਂ ਕੱਜ ਦਿੱਤਾ। ਸੋ ਸੰਗਤ ਜੀ, 10 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਇਸੇ ਚੈਨਲ ਤੇ ਰਾਤ ਨੂੰ 8:15 ਵਜੇ ਗੁਰਬਾਣੀ ਦੀ ਲਾਈਵ ਸੰਥਿਆ ਚੱਲ ਰਹੀ ਹੈ ਲੜੀਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।